ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਆਏ ਤੇ ਜੀ ਕਣਕ ਕੰਨੀ ਗੇੜਾ ਮਾਰਨ ਤੇ ਆਪਣਾ ਲਾਤੇ ਆਪਾਂ ਦੋ ਪਾਣੀ ਲਾਤੇ। 826 ਬੀਜ ਆ ਇਹ, ਇੱਕ ਯੂਰੀਆ ਲੱਗ ਗਿਆ ਤੇ ਦੂਜਾ ਯੂਰੀਆ ਪਾਵਾਂਗੇ ਹੁਣ ਇੱਕ ਦੋ ਦਿਨ ਤੱਕ, ਥੋੜਾ ਜਿਹਾ ਪੈਰ ਖੜਨ ਲੱਗ ਜਾਵੇ। ਬਾਕੀ ਦੇਖੋ ਵੀ ਕਿਵੇਂ ਖੜੀ ਆ। ਫੈੜੀ ਵਧੀਆ ਹੋਈ ਆ ਕਣਕ। ਪਾਣੀ ਲਾਏ ਨੂੰ ਆਪਣਾ ਹੋ ਗਏ 4-5 ਦਿਨ ਹੋ ਗਏ ਪਾਣੀ ਲੱਗੇ ਨੂੰ। ਸਾਰੀ ਵਧੀਆ ਖੜੀ ਆ ਇੱਕ ਸਾਰ। ਕਿਤੇ ਕਿਤੇ ਥੋੜ੍ਹੀਆਂ ਦੱਗੀਆਂ ਦਬੀਆਂ ਹੋਈਆਂ ਨੇ, ਜਿਵੇਂ ਥੋੜ੍ਹੀ ਜਿਹੀ ਪੀਲੀ ਦੱਗੀ ਦੀਂਦੀ ਆ, ਜਾਂ ਤਾਂ ਮਾੜਾ ਮੋਟਾ ਡਾਈ ਘੱਟ ਪਿਆ ਹੋਊਗਾ ਬਿਜਾਈ ਵੇਲੇ, ਜਾਂ ਉਰੇ ਤੋਂ ਮਾੜਾ ਮੋਟਾ ਨੀਵਾਂ ਹੋਊਗਾ, ਉਹਦੇ ਕਰਕੇ ਥੋੜ੍ਹਾ ਜਿਹਾ ਪੀਲਕਾ ਜਿਹਾ ਦਿਖਾਉਂਦੀ ਆ। ਤੇ ਫੈੜੀ ਵੀ ਘੱਟ ਹੋਈ ਆ ਕਣਕ। ਬਾਕੀ ਪੈਰ ਤਾਂ ਖੜਨੇ ਲੱਗ ਗਏ ਆ, ਪਾਉਣੇ ਆ ਇਹਨੂੰ ਦੂਜਾ ਯੂਰੀਆ। ਇਹ ਆਪਣੀ ਬਿਜਾਈ ਹੈਗੀ ਆ ਇਹਦੀ 1 ਨਵੰਬਰ ਦੀ ਬਿਜਾਈ ਆ, ਮੰਨ ਲਓ ਉਹੀ 60-65 ਦਿਨ ਦੀ ਹੋ ਗਈ। ਥੋੜ੍ਹਾ ਜਿਹਾ ਦੂਜਾ ਯੂਰੀਆ ਆਪਾਂ ਤੋਂ ਲੇਟ ਹੋ ਗਿਆ, ਚਲੋ ਬਾਹਲੀ ਨਹੀਂ ਹੈਗੀ, 2 ਕਿੱਲੇ ਨੇ ਆਪਣੇ ਕੋਲ, ਬਾਕੀ ਆਲੂ ਇਹ ਨੇ। ਕੱਲ੍ਹ ਨੂੰ ਦੇਖਦੇ ਹਾਂ ਪਾਉਂਦੇ ਆ ਰੇਹ, ਤਿੰਨ ਤਿੰਨ ਥੈਲੇ ਮਾਰਾਂਗੇ, 2 ਕਿੱਲੇ ਨੇ ਯੂਰੀਏ ਦੇ। ਬਾਕੀ ਹਜੇ ਫਲੈਟ ਤਾਂ ਹਟੀ ਹੋਈ ਆ, ਇੰਨੀ ਜ਼ਿਆਦਾ ਨਹੀਂ ਪਈ ਤੀ, ਹੈਗੀ ਤੀ ਥੋੜ੍ਹੀ ਸ਼ਿਕਾਇਤ। ਤੇ ਬਾਕੀ ਦੇਖੋ ਹੁਣ ਤਾਂ ਠੀਕ ਆ ਹਜੇ। ਆਹ ਪੱਤੇ ਮੱਚਣ ਲੱਗ ਗਏ ਤੀ ਇੱਦਾਂ। ਬਾਕੀ ਬੇਲ ਵੀ ਵਧੀਆ ਖੜੀ ਆ, ਪੂਰੀ ਤਕੜੀ ਆ। ਬਾਕੀ ਦੇਖਦੇ ਆ ਕੋਈ ਬੇਲ ਬੂਲ ਪੱਟ ਕੇ ਵੀ ਹੇਠਾਂ ਕੀ ਬਣਿਆ ਆਲੂ ਦਾ, ਵੀ ਕਿੰਨਾ ਕੁ ਸਾਈਜ਼ ਆ।
ਵਿੱਚ ਵਾਇਰਸ ਵਾਲੇ ਬੂਟੇ ਬਹੁਤ ਜ਼ਿਆਦਾ ਨੇ, ਆਹ ਦੇਖੋ ਕਿੰਨੇ ਖੜ੍ਹੇ ਨੇ। ਬੀਜ ਥੋੜ੍ਹਾ ਜਿਹਾ ਖਰਾਬ ਤੀ ਵਿੱਚ ਵਾਇਰਸ ਵਾਲੇ ਬੂਟਿਆਂ ਕਰਕੇ। ਆਹ ਦੇਖੋ ਕਿੰਨੇ ਖੜ੍ਹੇ ਨੇ। ਬਾਕੀ ਪਰੇ ਤੱਕ ਆਪਣਾ ਹੀ ਖੜ੍ਹਾ, ਉੱਧਰ ਵੀ ਮਾਰਦੇ ਆ ਗੇੜਾ ਵੀ ਕਿਵੇਂ ਆ, ਫਿਰ ਕੀ ਫਲੈਟ ਦਾ ਪਤਾ ਲੱਗਦਾ। ਕਰਦੇ ਆ ਕੋਈ ਬੇਲ ਪੱਟ ਕੇ ਚੈੱਕ ਹੇਠਾਂ ਵੀ ਕੀ ਕੁਛ ਆ। ਬਾਕੀ ਆਹ ਸਾਈਜ਼ ਆ ਹਲੇ ਤਾਂ, ਬਾਕੀ ਆਲੂ ਹੋਣਗੇ ਕਾਫੀ ਹਲੇ। ਬਾਕੀ ਆ ਲੱਗੇ ਵੀ ਹੋਏ ਨੇ ਨਾਲ ਛੋਟੇ ਛੋਟੇ, 2, 3, 4, 5। ਸੇਮ ਇੱਕੋ ਸਾਈਜ਼ ਆ ਸਾਰਾ ਆਲੂ, ਕੋਈ ਛੋਟਾ ਬੜਾ ਨਹੀਂ ਹੈਗਾ ਵਿੱਚ। ਆਹ ਦੇਖੋ ਸੇਮ ਸਾਈਜ਼ ਆ। ਬਾਕੀ ਹੋਰ ਤਾਂ ਹੋਣਾ ਨਹੀਂ, ਉੱਪਰੇ ਹੁੰਦਾ ਹੈ ਜ਼ਿਆਦਾ ਆਲੂ। ਸੇਮ ਸਾਈਜ਼ ਆ। ਇਹ ਆਪਣਾ 65 ਦਿਨ ਦਾ ਆਲੂ ਆ। ਹਲੇ ਸਮਝ ਲਓ ਇਹਨੇ 50-55 ਦਿਨ ਹੋਰ ਖੜਨਾ ਹੈ। ਵਧੀਆ ਸਾਈਜ਼ ਆ। ਬਾਕੀ ਫਲੈਟ ਦਾ ਹੀ ਡਰ ਆ, ਫਲੈਟ ਨਾ ਪਵੇ। ਬਲਾਈਟ ਜ਼ਿਆਦਾ ਨੁਕਸਾਨ ਕਰਦੀ ਆ। ਬਾਕੀ ਹਲੇ ਗਿੱਲੇ ਹੀ ਨੇ ਹੇਠੋਂ। ਪਰਲੇ ਖੇਤ 'ਚ ਵੀ ਕਰਦੇ ਆ ਚੈੱਕ ਜਾ ਕੇ ਵੀ ਕਿਵੇਂ ਆ ਆਲੂ। ਕੀ ਇੱਧਰਲਾ ਖੇਤ ਵੀ ਵਧੀਆ ਖੜਾ ਏ, ਠੀਕ ਆ ਇੱਧਰ ਵੀ। ਬਾਕੀ ਜੇ ਦੁਬਾਰਾ ਫਿਰ ਬਲਾਈਟ ਆਈ ਕਰਾਂਗੇ ਸਪਰੇਅ। ਬਾਕੀ ਗੌਰ ਰੱਖਦੇ ਰਹਾਂਗੇ ਵੀ ਫਲੈਟ ਆਵੇ ਨਾ। ਗਿੱਲਾ ਪਿਆ ਹਲੇ ਤਾਂ ਕਾਫੀ।
ਆਪਾਂ ਇਹ ਪਹਿਲੀ ਵਾਰ ਲਾਇਆ ਚਿਪਸੋਨਾ ਬੰਨ। ਇਹ ਵੀ ਆਪਣੇ ਕੋਲ ਠੇਕੇ 'ਤੇ ਜ਼ਮੀਨ ਆ। ਇਹ ਹੈਗੀ ਆ ਥੋੜ੍ਹੀ ਜਿਹੀ ਰੇਤਲੀ ਜਿਹੀ। ਇਹ 'ਚ ਡਾਕਰ ਡਾਕਰ ਜ਼ਮੀਨ 'ਚ LR ਕਾਮਯਾਬ ਆ, ਇਸੇ ਕਰਕੇ ਆਪਾਂ ਚਿਪਸੋਨਾ ਬੰਨ ਲਾਤਾ ਤੀ ਇਹ 'ਚ। ਬਾਕੀ ਇਸ ਟਾਈਮ ਤਾਂ ਪੂਰਾ ਵਧੀਆ ਖੜਾ ਏ ਅਤੇ ਹੇਠਾਂ ਵੀ ਆਲੂ ਵਧੀਆ। ਬਾਕੀ ਦੇਖਾਂਗੇ ਅੱਗੇ ਜਾ ਕੇ ਝਾੜ ਕੀ ਆਉਂਦਾ। ਝਾੜ ਤਾਂ ਇਹਦਾ 150 ਕੁਆਂਟਲ ਤੱਕ ਦੱਸਦੇ ਨੇ, ਵੀ ਵਧੀਆ ਹੋਵੇ ਆਲੂ ਨਿਕਲਿਆ ਆਉਂਦਾ ਏ। ਬਾਕੀ ਵਟਾਈ ਵੇਲੇ ਦੇਖਾਂਗੇ ਵੀ ਕਿਵੇਂ ਨਿਕਲਦਾ ਏ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਵੀਡੀਓ ਪੂਰੀ ਦੇਖਿਆ ਕਰੋ ਅਤੇ ਕਮੈਂਟ ਕਰਕੇ ਕੋਈ ਰਾਏ ਦਿਆ ਕਰੋ। ਬਾਕੀ ਪਿੰਡ ਵੀ ਪਟਾਈ ਕਰਦੇ ਹਾਂ ਸ਼ੁਰੂ LR ਦੀ। ਪਹਿਲਾਂ ਗਿੱਲਾ ਸੀ ਥੋੜ੍ਹਾ ਜਿਹਾ, ਉਹਦੇ ਕਰਕੇ ਆਪਾਂ ਰੁਕੇ ਹੋਏ ਤੀ। ਕੱਲ੍ਹ ਤੋਂ ਦੇਖਦੇ ਹਾਂ ਉੱਧਰ ਵੀ ਖੇਤ ਜਾ ਕੇ ਵੀ ਕਿਵੇਂ ਆ, ਵੀ ਪਟਾਈ ਕਰਨ ਯੋਗ ਹੈਗਾ ਜਾਂ ਗਿੱਲਾ ਹੀ ਆ। ਬਾਕੀ ਰੇਟ LR ਦਾ 6.5, 7 ਰੁਪਈਏ ਆ ਦੜੇ ਦਾ। ਠੀਕ ਹੈ ਇੱਥੇ ਵੀ ਜੇ ਖੜਾ ਰਹੇ ਰੇਟ। ਬਾਕੀ ਜੇ ਤੋਂ ਹੇਠਾਂ ਰੇਟ ਆ ਗਿਆ ਫਿਰ ਤਾਂ ਸੱਟਣ ਵਾਲੀ ਕੰਮ ਹੋਊਗਾ। ਜੇ ਰੇਟ ਘੱਟ 'ਚ ਪੱਟਾਂਗੇ, ਉਨੀ ਲੇਬਰ ਪੈ ਜਾਣੀ ਉੱਤੇ। ਬਾਕੀ ਸੱਟਾ ਹੀ ਹੁੰਦਾ ਆਲੂਆਂ ਦਾ, ਕਈ ਵਾਰ ਲੋਟ ਵੀ ਆ ਜਾਂਦਾ, ਕਈ ਵਾਰ ਲੋਟ ਵੀ ਨਹੀਂ ਆਉਂਦਾ, ਡੋਬ ਵੀ ਦਿੰਦਾ ਇਹ। ਬਾਕੀ ਜ਼ਿਆਦਾਤਰ ਲੋਕ ਤਾਂ ਮੱਕੀ ਕਰਕੇ ਲਾ ਲੈਂਦੇ ਨੇ, ਮੱਕੀ ਬਥੇਰੀ ਹੋ ਜਾਂਦੀ ਆ। ਮੱਕੀ ਦਾ ਵੀ ਐਤਕੀ ਬੁਰਾ ਹਾਲ ਹੀ ਰਹੂਗਾ, ਵੀ ਜਿਹੜੇ ਖੇਤਾਂ 'ਚ ਮੰਨ ਲਓ ਆਲੂ ਲੱਗੇ ਹੋਏ ਨੇ, ਜਿਹੜੀ ਤਾਂ ਕੱਚੀ ਪਟਾਈ ਹੋਈ ਆ ਆਲੂ ਦੀ, ਉੱਥੇ ਤਾਂ ਚਲੋ ਮੰਨ ਲਓ ਕਿਸੇ ਨੇ ਕਣਕ ਲਾਤੀ, ਕਿਸੇ ਨੇ ਮੱਕੀ ਵਾਹਤੀ, ਖਾਲੀ ਛੱਡੇ ਹੋਏ ਨੇ। ਜਿੰਨੀ ਬਾਅਦ 'ਚੋਂ ਜਨਵਰੀ ਫਰਵਰੀ 'ਚ ਪਟਾਈ ਹੋਣੀ ਆ, ਉਹ 'ਚ ਸਾਰੇ 'ਚ ਮੱਕੀ ਲੱਗਣੀ ਆ ਆਲੂ ਵਾਲੀ ਜਗ੍ਹਾ 'ਚ, ਅਤੇ ਮੱਕੀ ਦਾ ਰੇਟ ਵੀ ਤਾਂ ਹੀ ਡਾਊਨ ਆਉਣਾ ਇਸੇ ਕਰਕੇ।